ਆਹ ਫੋਟੋ ਵੱਡੀ ਕਰਾ ਕੇ ਲਾ ਲਾਂਗੇ ਹੈਂ।
ਹਾਂ ਹਾਂ, ਮੈਂ ਵੀ ਇਹੋ ਸੋਚਣ ਡਈ ਹਾਂ, ਮੈਂ ਕਹਿਣ ਹੀ ਵਾਲੀ ਹਾਂ ਤੁਹਾਨੂੰ ਵੀ ਫੋਟੋ ਨਾ ਵੱਡੀ ਕਰਾਵਾਂਗੇ ਤੇ ਸਾਹਮਣੇ ਲਾਵਾਂਗੇ ਇੱਥੇ।
ਸਾਡੀ ਦੋਵਾਂ ਦੀ ਵੇਖ ਲੈ ਫਿਰ ਸੋਚ ਕਿੰਨੀ ਰਲਦੀ ਆ ਹਨਾ।
ਹਾਂ, ਇੱਕੋ ਜਿਹੀ ਸੋਚ ਆ।
ਹਾਈ ਫਾਈ ਕਰ ਲਾ।
ਆਏ ਆਏ। ਪ੍ਰੀਤ, ਸੰਦੀਪ,
ਦੱਸੋ ਕੁਛ ਮੈਨੂੰ ਵੀ। ਤੁਸੀਂ ਕਿੱਦਾਂ ਜਾਣਦੇ ਪ੍ਰੀਤ ਨੂੰ?
ਪ੍ਰੀਤ ਤੇ ਮੇਰੇ ਮਾਮੇ ਦੀ ਕੁੜੀ ਆ।
ਇਹ ਪਾਪਣ ਰਹੀ ਮੇਰੀਆਂ ਜੜ੍ਹਾਂ ਵਿੱਚ ਬਹਿਣ ਜੋਗੀ। ਪਹਿਲਾਂ ਇਹਦੀ ਮਾਂ ਦੀ ਵਜ੍ਹਾ ਕਰਕੇ ਮੇਰਾ ਪਿਓ ਮੇਰੀ ਮਾਂ ਨਾਲ ਲੜਦਾ ਰਿਹਾ ਅਤੇ ਹੁਣ ਇਹਦੇ ਵਜ੍ਹਾ ਕਰਕੇ ਨਾ ਵਿੱਕੀ ਨੇ ਉੱਦਣ ਸ਼ਰਾਬ ਪੀਤੀ ਅਤੇ ਮੇਰੇ ਨਾਲ ਲੜਾਈ ਕੀਤੀ। ਇਹ ਤਾਂ ਮੇਰੀ ਜ਼ਿੰਦਗੀ ਵਿੱਚ ਗ੍ਰਹਿਣ ਬਣ ਕੇ ਲੱਗ ਗਈ ਆ। ਕੁਆਰਿਆਂ ਹੁੰਦਿਆਂ ਵੀ ਇਹਨਾਂ ਦਾ ਸਿਆਪਾ ਸੀ ਅਤੇ ਹੁਣ ਜੇ ਮੈਂ ਵਿਆਹੀ ਗਈ ਹਾਂ ਤਾਂ ਮੇਰੇ ਸਿਰ ਦੇ ਉੱਤੇ ਆ ਕੇ ਬਹਿ ਗਈ ਆ। ਉੱਤੋਂ ਮੇਰੀ ਸੱਸ ਮੈਨੂੰ ਅੱਗੇ ਨਹੀਂ ਛੱਡਦੀ ਹੈਗੀ, ਬੱਤੀ ਬੱਤੀ ਮੈਨੂੰ ਗੱਲਾਂ ਕਰਦੀ ਆ ਅਤੇ ਜੇ ਉਹਨੂੰ ਪਤਾ ਲੱਗ ਗਿਆ ਇਹ ਤਾਂ ਇਹਦੀ ਭੂਆ ਦੀ ਕੁੜੀ ਆ, ਹੁਣ ਇਹਨੇ ਮੈਨੂੰ ਸਗੋਂ ਹੀ ਨਹੀਂ ਛੱਡਣਾ ਹੈਗਾ। ਉੱਤੋਂ ਮੈਂ ਗਲਤੀ ਬੜੀ ਵੱਡੀ ਕੀਤੀ ਆ। ਇਹਨੇ ਹੁਣ ਨਿੱਕੀ ਨਿੱਕੀ ਗੱਲ ਨਾ ਝੱਟ ਹੀ ਜਾ ਕੇ ਭੂਆ ਦੇ ਕੰਨ 'ਚ ਵਾੜ ਦੇਣੀ ਆ ਅਤੇ ਭੂਆ ਨੇ ਸਾਰੇ ਪਾਸੇ ਦੱਸ ਦੇਣਾ ਕਿ ਇਹਨੇ ਆਹ ਕੰਮ ਕੀਤਾ, ਇੱਦਾਂ ਇਹਦੀ ਮਾਂ ਮੇਰੇ ਨਾਲ ਕਰਦੀ ਹੁੰਦੀ ਸੀ, ਮੈਨੂੰ ਇੱਦਾਂ ਬੋਲਦੀ ਰਹੀ ਆ, ਹੁਣ ਇਹਦੇ ਅੱਗੇ ਆਈ ਹਾਂ। ਹਾਏ ਰੱਬਾ, ਆਹ ਕੀ ਪੰਗਾ ਪੈ ਗਿਆ।
ਜੇ ਪ੍ਰੀਤ ਤੇਰੇ ਮਾਮੇ ਦੀ ਕੁੜੀ ਆ ਤੇ ਪਿਛਲੇ 5-6 ਸਾਲ ਤੋਂ ਤੁਹਾਡਾ ਮੇਲ ਜੋਲ ਹੈ ਨਹੀਂ ਆ, ਹੁਣ ਬੋਲਣ ਬੰਦ ਵਾ, ਫਿਰ ਤਾਂ ਤੈਨੂੰ ਕੁਝ ਵੀ ਪਤਾ ਨਹੀਂ ਹੋਣਾ ਪ੍ਰੀਤ ਦੇ ਬਾਰੇ।
ਹੁਣ ਨਾ ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਉੱਥੋਂ ਫਿਰ ਇਹ ਮਾਮਾ ਜੀ ਇਹਨਾਂ ਨੂੰ ਲੈ ਕੇ ਕਿਤੇ ਵੱਖਰੇ ਥਾਂ ਸ਼ਿਫਟ ਹੋ ਗਏ ਸੀ। ਸਾਨੂੰ ਤੇ ਇਹ ਵੀ ਨਹੀਂ ਪਤਾ ਇਹ ਕਿੱਥੇ ਰਹਿੰਦੇ ਆ ਜਾਂ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਕਿਉਂਕਿ ਮਾਮਾ ਜੀ ਨੌਕਰੀ ਕਰਦੇ ਸੀ ਨਾ ਫੌਜ ਵਿੱਚ ਹੀ।
ਓਏ ਉਹ ਤੂੰ ਛੱਡ, ਜੋ ਹੁਣ ਹੋਇਆ ਵਾ ਉਹ ਪਤਾ ਤੈਨੂੰ?
ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਆ, ਹੁਣ ਕੀ ਹੋਇਆ ਵਾ?
ਮਤਲਬ ਤੈਨੂੰ ਕੁਝ ਵੀ ਨਹੀਂ ਪਤਾ?
ਨਹੀਂ ਮੈਨੂੰ ਕੁਛ ਪਤਾ।
ਕਮਾਲ ਆ ਯਾਰ, ਪ੍ਰੀਤ ਨੇ ਭੱਜ ਕੇ ਵਿਆਹ ਕਰਾਇਆ ਵਾ।
ਹੈਂ?
ਆਹੋ।
ਸੱਚੀ?
ਕਮਾਲ ਦੀ ਗੱਲ ਆ ਯਾਰ, ਤੈਨੂੰ ਕੁਝ ਵੀ ਨਹੀਂ ਪਤਾ ਹੈ? ਪ੍ਰੀਤ ਨੇ ਭੱਜ ਕੇ ਵਿਆਹ ਕਰਾਇਆ ਵਾ ਵਿੱਕੀ ਦੇ ਨਾਲ। ਵਿੱਕੀ ਮੇਰੇ ਚਾਚੇ ਦਾ ਮੁੰਡਾ, ਜਿਹਦੇ ਵੱਲ ਤੂੰ ਮੰਗੀ ਸੀ ਪਹਿਲਾਂ। ਹੁਣ ਮੈਨੂੰ ਨਹੀਂ ਪਤਾ ਕਿਹੜੇ ਤਰੀਕੇ ਨਾਲ ਇਹਦੀ ਉਹਦੇ ਨਾਲ ਗੱਲ ਹੋਈ, ਕੀ ਹੋਇਆ ਕੀ ਨਹੀਂ ਹੋਇਆ, ਮੈਨੂੰ ਅੰਦਰ ਦੀਆਂ ਗੱਲਾਂ ਦਾ ਤਾਂ ਨਹੀਂ ਪਤਾ, ਪਰ ਇੰਨੀ ਗੱਲ ਵਾ ਕਿ ਇਹਨਾਂ ਸਾਨੂੰ ਸਿੱਧਾ ਸਿੱਧਾ ਇਹ ਗੱਲ ਆਖੀ ਸੀ ਕਿ ਅਸੀਂ ਤੁਹਾਡੇ ਤੋਂ ਪਹਿਲਾਂ ਵਿਆਹ ਕਰਨਾ, ਤੇ ਵਿਆਹ ਨੇ ਕੀਤਾ ਵੀ ਆ, ਪਰ ਉਹਨੂੰ ਭਜਾ ਕੇ ਲਿਆਇਆ ਏ।
ਇਹ ਗੱਲ ਦਾ ਪ੍ਰੀਤ ਦੇ ਮੰਮੀ ਡੈਡੀ ਨੂੰ ਪਤਾ?
ਜਿਨ੍ਹਾਂ ਦੀ ਕੁੜੀ ਘਰੋਂ ਭੱਜ ਕੇ ਆਈ ਆ, ਭਲਾ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਆ? ਲਾਵਾਂ ਕਰਕੇ ਗਏ ਉਹ ਬਾਅਦ ਵਿੱਚ ਮਗਰੋਂ ਮਗਰੋਂ ਆਏ ਸੀ, ਮੰਮੀ ਤੇ ਜੀਤਾਂ ਗਏ ਸੀ ਇਹਨਾਂ ਦੋਵਾਂ ਦੇ ਵਿਆਹ ਦੇ ਉੱਤੇ। ਸਿਰਫ ਉਧਰੋਂ ਉਹਦੇ ਮੰਮੀ ਡੈਡੀ ਆਏ ਸੀ ਤੇ ਇਧਰੋਂ ਇਹ ਤਿੰਨ ਚਾਰ ਜਾਣੇ ਸੀ, ਹੋਰ ਕੋਈ ਵੀ ਨਹੀਂ।
ਤੇ ਉਹ ਇਹਨੂੰ ਮਿਲਦੇ ਵਰਤਦੇ ਆ?
ਜਿਨ੍ਹਾਂ ਦੀ ਕੁੜੀ ਇੱਜ਼ਤ ਨੂੰ ਦਾਗ ਲੱਗ ਗਈ ਹੋਵੇ, ਉਹ ਆਉਂਦੇ ਜਾਂਦੇ ਆ? ਕਦੀ ਵੀ ਨਹੀਂ, ਉਹ ਨਹੀਂ ਮਿਲਦੇ। ਉਹ ਤੇ ਜਿੰਨਾ ਕੁ ਸੁਣਨ ਵਿੱਚ ਆਇਆ ਨਾ, ਸਿੱਧਾ ਸਿੱਧਾ ਇੰਨੀ ਗੱਲ ਕਹਿ ਗਏ ਆ ਕਿ ਤੂੰ ਸਾਡੇ ਵਾਸਤੇ ਮਰ ਗਈ ਆ ਤੇ ਅਸੀਂ ਤੇਰੇ ਵਾਸਤੇ ਮਰ ਗਏ ਆ। ਸੁਣਨ ਵਿੱਚ ਇਹ ਵੀ ਆਇਆ ਕਿ ਇਹਦਾ ਜਿਹੜਾ ਪਿਓ ਆ, ਤੇਰਾ ਮਾਮਾ, ਉਹ ਬਹੁਤ ਗੁੱਸੇ ਵਾਲਾ।
ਗੁੱਸੇ ਵਾਲਾ ਤੇ ਉਹ ਵਿਚਾਰਾ ਹੁਣ ਹੋ ਗਿਆ ਹੋਣਾ ਵਾ, ਕਿਉਂਕਿ ਪਹਿਲਾਂ ਤੇ ਉਹ ਬੜਾ ਚੰਗਾ ਹੁੰਦਾ ਸੀ, ਪਰ ਜਿਹੜੀ ਮਾਮੀ ਸੀ ਨਾ ਸਾਡੀ, ਉਹਨੇ ਗੱਲਾਂ ਇਹੋ ਜਿਹੀਆਂ ਕਰ ਕਰਕੇ ਕਰ ਕਰਕੇ ਉਹਦਾ ਉਂਝ ਹੀ ਦਿਮਾਗ ਜਿਹੜਾ ਨਾ ਖਰਾਬ ਕਰ ਦਿੱਤਾ। ਉਹ ਹੁਣ ਛੇਤੀ ਹਾਈਪਰ ਹੋ ਜਾਂਦੇ ਆ। ਬੜੇ ਚੰਗੇ ਸੀ ਉਹ ਪਹਿਲਾਂ ਦੇ।
ਉਹ ਤੇ ਇੱਥੋਂ ਤੱਕ ਘਰ ਵੀ ਆਇਆ, ਇਹਨਾਂ ਦੇ ਪੈਰਾਂ ਵਿੱਚ ਪੱਗ ਵੀ ਰੱਖੀ ਆ ਉਹਨੇ, ਪਰ ਇਹਨਾਂ ਨੇ ਨਹੀਂ ਮੰਨੀ ਉਹਦੀ।
ਪ੍ਰੀਤ ਇਹ ਕੰਮ ਕਰ ਗਈ ਆ, ਯਕੀਨ ਨਹੀਂ ਹੋ ਸਕਦਾ। ਕੱਲੀ ਕੱਲੀ ਤੇ ਉਹਨਾਂ ਦੀ ਧੀ ਸੀ, ਇਹਦੇ ਵਾਸਤੇ ਤੇ ਉਹ ਆਪਣੀ ਜਾਨ ਵੀ ਹਾਜ਼ਰ ਕਰਦੇ ਹੁੰਦੇ ਸੀ।
ਕੱਲੀ ਕੱਲੀ ਧੀ ਆਏ?
ਕੱਲੀ ਕੱਲੀ ਆ, ਇਹਦਾ ਕੋਈ ਹੋਰ ਭੈਣ ਨਹੀਂ, ਭਰਾ ਨਹੀਂ, ਕੁਛ ਨਹੀਂ ਆ।
ਫਿਰ ਮੈਂ ਤੈਨੂੰ ਸਾਰੀ ਸੱਚੀ ਗੱਲ ਦੱਸਦਾ, ਵਿੱਕੀ ਜਿਹੜਾ ਨਾ, ਇਹ ਨਸ਼ੇ ਦਾ ਵੀ ਆਦੀ ਆ।
ਹਾਏ!
ਹਾਂ, ਤੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਜਿੰਨੀ ਕਿ ਮੇਰੀ ਸਮਝ ਵਿੱਚ ਗੱਲ ਪੈਣ ਡਈ ਆ, ਮੈਨੂੰ ਇਹ ਲੱਗਦਾ ਕਿ ਤੇਰੇ ਵਾਲੇ ਪਾਸੇ ਉਹਨੇ ਰਿਸ਼ਤਾ ਪਤਾ ਕਿਉਂ ਛੱਡਿਆ? ਕਿਉਂਕਿ ਉਹਨੂੰ ਪਤਾ ਸੀ ਕਿ ਤੇਰੇ ਵਾਲੇ ਪਾਸਿਓਂ ਕੋਈ ਦਾਜ ਦਹੇਜ ਕੁਛ ਨਹੀਂ ਆਉਣਾ। ਤੇ ਪ੍ਰੀਤ ਦੇ ਨਾਲ ਉਹਨੇ ਕਿਉਂ ਗੱਲ ਬਣਾਈ ਸੀ? ਕਿਉਂਕਿ ਇਹ ਕੱਲੀ ਕੱਲੀ ਘਰ ਦੀ ਧੀ ਆ, ਜੋ ਜਾਇਦਾਦ, ਜੋ ਪੈਸਾ ਧੇਲਾ, ਉਹ ਸਾਰਾ ਕੁਝ ਉਹਨੇ ਲੈ ਕੇ ਆਉਣਾ ਸੀ। ਮੇਰਾ ਤਾਂ ਦਿਮਾਗ ਹੁਣ ਇਸ ਪਾਸੇ ਨੂੰ ਭੱਜਣ ਡਿਆ ਵੀ ਪੱਕੀ ਗੱਲ ਆ, ਇਹੋ ਹੀ ਗੱਲ ਹੋਈ ਹੋਊਗੀ।
ਬੜੀ ਵੱਡੀ ਗੇਮ ਖੇਡੀ ਆ ਵਿੱਕੀ ਨੇ। ਇੰਨਾ ਨੀਚ ਇਨਸਾਨ। ਇਹਦਾ ਗੱਲ ਕਰਨ ਦਾ ਤਰੀਕਾ, ਇਹਦਾ ਇੰਨਾ ਫੋਨ ਲਾਉਣਾ, ਇਹੀਓ ਚੀਜ਼ਾਂ ਮੈਨੂੰ ਸਹੀ ਨਹੀਂ ਲੱਗਦੀਆਂ ਹੁੰਦੀਆਂ ਤੇ ਮੈਂ ਤਾਈਓ ਕਰਕੇ ਇਹਦੇ ਨਾਲ ਘੱਟ ਗੱਲ ਕਰਦੀ ਹੁੰਦੀ ਸੀ। ਫਿਰ ਤੇ ਇਹਨੇ ਲਾਸਟ ਤੇ ਹਾਰ ਕੇ ਪੁੱਛ ਹੀ ਲਿਆ, ਅਹੇ ਕੀ ਲੈ ਕੇ ਆਏਂਗੀ, ਸੋਨਾ ਕਿੰਨਾ ਕੁ ਬਣਾਇਆ। ਫਿਰ ਆਨੀ ਬਾਨੀ ਸੁਣਾਉਂਦਾ ਸੀ ਮੈਨੂੰ ਕਿ ਮੇਰੇ ਯਾਰ ਦਾ ਵਿਆਹ ਹੋਇਆ, ਉਹਨਾਂ ਨੇ ਬੁਲਟ ਦਿੱਤਾ। ਚੱਲ ਗੱਡੀ ਤੇ ਜ਼ਿਆਦਾ ਮਹਿੰਗੀ ਹੁੰਦੀ ਆ, ਬੰਦਾ ਬੁਲਟ ਲੈ ਆਵੇ।
ਯਾਰ ਸਾਨੂੰ ਸਾਰਾ ਪਤਾ, ਭੂਆ ਦੇ ਨਾਲ ਵੀ ਇਸੇ ਕਰਕੇ ਲੜਾਈ ਹੋਈ, ਸਾਰੀ ਗੱਲ ਦਾ ਮੈਨੂੰ ਪਤਾ ਵਾ।
ਪਤਾ ਆ ਤੁਹਾਨੂੰ?
ਹਾਂ।
ਉਹੀ ਫਿਰ ਇਹਦੇ ਦਿਮਾਗ 'ਚ ਹੈ ਹੀ ਲਾਲਚ ਆ।
ਉਸੇ ਲਾਲਚ ਦੇ ਕਰਕੇ ਇਹਨੇ ਤੈਨੂੰ ਛੱਡ ਕੇ ਤੇ ਪ੍ਰੀਤ ਦੇ ਨਾਲ ਵਿਆਹ ਕਰਾਇਆ ਤੇ ਸਾਰਾ ਇਲਜ਼ਾਮ ਤੇਰੇ ਉੱਤੇ ਲਾਤਾ ਕਿ ਰਿਸ਼ਤਾ ਉਹ ਛੱਡਣਾ ਚਾਹੁੰਦੀ ਸੀ।
ਮੈਂ ਤੇ ਰੱਬ ਦਾ
ਤੂੰ ਇੱਥੇ ਬੈਠੀ ਆ, ਕੀ ਗੱਲ ਆ?
ਕੁਛ ਨਹੀਂ, ਓਦਾਂ ਹੀ ਬਸ।
ਸਿਰ ਫੜਿਆ ਵਾ, ਕੋਈ ਗੱਲ ਤੇ ਹੈਗੀ ਆ।
ਉਹ ਨਹੀਂ, ਓਦਾਂ ਹੀ ਮਾੜੀ ਮਾੜੀ ਸਿਰ ਪੀੜ ਜੀ ਹੋਣ ਡਈ ਸੀ, ਤਾਂ ਕਰਕੇ ਬਹਿ ਗਈ ਆ।
ਤੇ ਗੋਲੀ ਗਾਲੀ ਖਾ ਲਾ, ਸਿਰ ਪੀੜ ਹੋਣ ਡਈ ਆ ਤੇ।
ਕੋਈ ਨਹੀਂ, ਖਾ ਲੈਂਦੀ ਆ।
ਚੱਲ ਉੱਠ, ਮੰਮੀ ਕਿੱਥੇ ਨਾਲੇ?
ਮੰਮੀ ਦਾ ਮੈਨੂੰ ਨਹੀਂ ਪਤਾ ਕਿੱਥੇ ਆ।
ਉਹ ਆਉਂਦੇ ਈ ਓ। ਚੱਲ ਜਾ ਗੋਲੀ ਗਾਲੀ ਖਾ।
ਕਵਲ, ਮੈਂ ਤੇ ਰੱਬ ਦਾ ਸ਼ੁਕਰ ਹੀ ਕਰਦੀ ਆ ਕਿ ਇਹ ਸਾਡੇ ਗਲੋਂ ਲੱਥਾ, ਭਾਵੇਂ ਗਲਤ ਫਹਿਮੀਆਂ ਦੇ ਵਿੱਚ ਹੀ ਸਹੀ, ਪਰ ਮੈਂ ਤੇ ਆਨੀ ਆ ਕਈ ਵੇਲੇ ਅਸੀਂ ਰੱਬ ਨੂੰ ਕਹਿੰਦੇ ਆ ਕਿ ਹਾਏ ਰੱਬ ਨੇ ਸਾਡੇ ਨਾਲ ਗਲਤ ਕੀਤਾ, ਇਹ ਸਾਡੇ ਨਾਲ ਇਦਾਂ ਹੋਣਾ ਨਹੀਂ ਚਾਹੀਦਾ, ਪਰ ਉਹ ਪਰਮਾਤਮਾ ਨੇ ਨਾ ਗਲਤ ਦੇ ਵਿੱਚ ਵੀ ਸਾਡੇ ਲਈ ਸਹੀ ਕੁਝ ਸੋਚਿਆ ਹੁੰਦਾ ਵਾ। ਜੇ ਕਿਤੇ ਮੇਰਾ ਵਿਆਹ ਇਹਦੇ ਨਾਲ ਹੋ ਜਾਂਦਾ, ਇੱਕ ਤੇ ਇਹ ਮੈਨੂੰ ਨਸ਼ੇੜੀ ਪੱਲੇ ਪੈ ਜਾਣਾ ਸੀ ਮੇਰੇ, ਤੇ ਦੂਜਾ ਉੱਤੋਂ ਲਾਲਚੀ। ਸ਼ੁਕਰ ਹੀ ਹੋਇਆ ਜੋ ਮੈਨੂੰ ਤੁਸੀਂ ਮਿਲ ਗਏ ਤੇ ਮੇਰਾ ਇੱਧਰੋਂ ਜਵਾਬ ਹੋ ਗਿਆ। ਅਸਲ 'ਚ ਨਾ ਮੈਨੂੰ ਤੇ ਮੇਰੇ ਵੀਰ ਨੂੰ ਪਸੰਦ ਵੀ ਨਹੀਂ ਸੀ ਹੈਗਾ। ਮੈਂ ਚਾਹੁੰਦੀ ਸੀ ਸ਼ੁਰੂ ਤੋਂ ਹੀ, ਜਿੱਦਾਂ ਮੈਂ ਤੁਹਾਨੂੰ ਉੱਦਣ ਕਹਿਣ ਡਈ ਸੀ ਕਿ ਸਰਦਾਰ ਮੁੰਡਾ ਹੋਵੇ, ਸੋਹਣੀ ਪੱਗ ਬੰਨ੍ਹਦਾ ਹੋਵੇ ਤੇ ਵਧੀਆ ਲੱਗਦਾ। ਆਪਾਂ ਇਹਨੂੰ ਦੋ ਤਿੰਨ ਵਾਰੀ ਕਿਹਾ ਵੀ ਕਿ ਆਪਣੇ ਕੇਸ ਰੱਖ ਲਓ ਤੁਸੀਂ, ਤੇ ਇਹੋ ਹੀ ਗੱਲ ਕਹਿ ਕੇ ਟਣਕਾ ਛੱਡਦਾ ਹੁੰਦਾ ਸੀ, ਕੋਈ ਨਹੀਂ ਰੱਖ ਲੈਂਦੇ ਆ, ਰੱਖ ਲੈਂਦੇ ਆ, ਪਰ ਇਹਨੇ ਕੇਸ ਤੇ ਰੱਖੇ ਨਹੀਂ। ਉੱਤੋਂ ਇੱਦਾਂ ਦੀਆਂ ਗੱਲਾਂ ਕਰਕੇ ਨਾ ਇਹਨੇ ਹੋਰ ਮਨ ਚੁਕਾਤਾ ਸਾਡਾ। ਉਹ ਤੇ ਸਾਡੀ ਮੰਮੀ ਹੀ ਜਿਹਦੇ ਪਏ ਸੀ, ਘਰ ਚੰਗਾ ਵਾ, ਪੈਲੀ ਬੰਨਾ ਹੈਗਾ ਆ ਤੇ ਮੁੰਡਾ ਕੱਲਾ ਕੱਲਾ ਆ ਤੇ ਰਿਸ਼ਤਾ ਕਰ ਲਈਏ, ਕਿਉਂਕਿ ਤੁਹਾਨੂੰ ਸਾਡੇ ਹਾਲਾਤਾਂ ਦਾ ਪਤਾ ਹੀ ਆ ਨਾ, ਸਾਡੇ ਹਾਲਾਤ ਕਿੰਨੇ ਮਾੜੇ ਆ।
ਤੂੰ ਫਿਕਰ ਨਾ ਕਰ, ਮੈਨੂੰ ਇਸ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਨੂੰ ਤਾਂ ਬਸ ਇਹ ਚਾਹੀਦਾ ਕਿ ਮੇਰੇ ਜੀਆਂ ਦੇ ਵਿੱਚ ਬਿਲਕੁਲ ਘੁਲ ਮਿਲ ਕੇ ਰਵੇ, ਰਚ ਮਿਚ ਕੇ ਰਵੇ।
ਉੱਦਾਂ ਨਾ ਮੈਂ ਆਪਣੇ ਭਰਾ ਨੂੰ ਕਿਹਾ ਸੀ ਕਿ ਵੇਖ ਕੇ ਆਇਓ ਮੁੰਡਾ ਕਿਤੇ ਨਸ਼ੇ ਨਾ ਕਰਦਾ ਹੋਵੇ, ਤੇ ਮੇਰੇ ਭਰਾ ਨੇ ਕਿਤੇ ਬੁੱਝ ਵੀ ਲਿਆ ਸੀ, ਉਹਨੂੰ ਪਸੰਦ ਹੀ ਨਹੀਂ ਆਇਆ। ਉਹਨੇ ਜਾ ਕੇ ਦੱਸਿਆ ਵੀ, ਮੰਮੀ ਨੂੰ ਬੜਾ ਸਮਝਾਇਆ ਵੀ ਕਿ ਮੈਨੂੰ ਮੰਮੀ ਮੁੰਡੇ ਦੇ ਲੱਛਣ ਸਹੀ ਨਹੀਂ ਲੱਗੇ। ਫਿਰ ਵੀ ਮੇਰੇ ਵੀਰ ਨੇ ਨਾ ਮੇਰੇ ਦਿਲ ਦੀ ਗੱਲ ਬੁੱਝੀ ਸੀ ਤੇ ਉਹਦੇ ਦਿਲ ਨੂੰ ਲੱਗ ਵੀ ਗਈ ਸੀ ਵੇਖ ਕੇ। ਪਰ ਉਹ ਆਂਦੇ ਨਹੀਂ ਹੁੰਦੇ, ਜਦੋਂ ਸੱਚੇ ਬੰਦੇ ਦੇ ਨਾਲ ਰੱਬ ਹੋਵੇ ਨਾ ਤੇ ਸਾਰਾ ਕੁਝ ਸਹੀ ਹੁੰਦਾ ਆ, ਰੱਬ ਉਹਦਾ ਜ਼ਰੂਰ ਸਾਥ ਦਿੰਦਾ ਆ। ਚਲੋ ਸ਼ੁਕਰ ਆ, ਕਿਉਂਕਿ ਸਾਡੇ ਘਰ ਦੇ ਵਿੱਚ ਵੀ ਇਦਾਂ ਦਾ ਇੱਕ ਭਾਣਾ ਵਾਪਰਿਆ ਆ। ਮੇਰਾ ਭਰਾ ਵੀ ਇੱਕ,
ਮੈਂ ਵੀ ਇਹੋ ਲੱਗਾ ਸੀ ਗੱਲ ਕਰਨਾ ਕਿ ਮੈਨੂੰ ਪਤਾ ਸੀ ਤੁਹਾਡੇ ਨਾਲ ਵੀ ਆਹ ਚਾਂਸ ਹੋਇਆ, ਉਹਦੀਆਂ ਅੱਖਾਂ ਦੇ ਸਾਹਮਣੇ ਹੁੰਦਾ ਰਿਹਾ, ਉਹਨੇ ਤੇ ਬੁੱਝ ਹੀ ਲੈਣਾ ਸੀ ਫਿਰ।
ਪਰ ਮੈਂ ਨਹੀਂ ਆ, ਨਸ਼ਾ ਨਾ ਕਿਸੇ ਦੇ ਘਰ ਵੜ ਜੇ, ਭਾਵੇਂ ਕੋਈ ਦੁਸ਼ਮਣ, ਕੋਈ ਵੈਰੀ ਆ, ਕੋਈ ਚੰਗਾ ਕੋਈ ਬੁਰਾ ਆ, ਪਰ ਨਸ਼ਾ ਨਹੀਂ ਕਿਸੇ ਦੇ ਘਰ ਵੜਨਾ ਚਾਹੀਦਾ। ਇਹ ਜਿਹੜਾ ਨਸ਼ਾ ਆ ਨਾ, ਇਹ ਤੇ ਤਬਾਹੀ ਕਰਕੇ ਰੱਖ ਦਿੰਦਾ ਘਰ ਦੀ, ਜੀਆਂ ਦੀ ਬਰਬਾਦੀ ਕਰਕੇ ਰੱਖ ਦਿੰਦਾ ਆ।
ਹੋਰ ਕੀ।
ਇਹ ਆਪਣੇ ਘਰ ਜਿੱਦਾਂ ਮਰਜ਼ੀ ਰਹਿਣ ਬਹਿਣ,
ਮੈਂ ਤਾਂ ਅੱਗੇ ਕਈ ਵਾਰੀ ਸੋਚਦਾ ਹੁੰਦਾ ਕਿ ਸਾਡੇ ਪੰਜਾਬ ਦੇ ਮੁੰਡੇ ਜਿਹੜੇ ਤੀਰਾਂ, ਤਲਵਾਰਾਂ, ਤੋਪਾਂ, ਗੋਲਿਆਂ ਤੋਂ ਨਹੀਂ ਮਰੇ, ਨਿੱਕੀ ਜਿਹੀ ਸਰਿੰਜ ਦੇ ਨਾਲ ਮਰਨ ਡੈ ਪਏ ਹੈਂ। ਇਸ ਗੱਲ ਨੂੰ ਲੈ ਕੇ ਮੇਰੀ ਕਿੰਨੀ ਵਾਰ ਵਿੱਕੀ ਦੇ ਨਾਲ ਲੜਾਈ ਹੋਈ ਆ। ਤੇ ਵਿੱਕੀ ਦੀ ਮਾਂ ਪਤਾ ਕੀ ਸਮਝਦੀ ਆ ਕਿ ਮੇਰੇ ਮੁੰਡੇ ਨੂੰ ਬਦਨਾਮ ਕਰਦੇ ਆ। ਤੇ ਮੇਰੀ ਮੰਮੀ ਮੈਨੂੰ ਇਹ ਗੱਲ ਆਖੂਗੀ ਕਿ ਤੂੰ ਪੁੱਤ ਨਾ ਗੱਲ ਕਰਿਆ ਕਰ। ਉਹ ਸਮਝਦੀ ਆ ਕਿ ਸਾਡੇ ਨਾਲ ਖਰਿਆ ਕੋਈ ਖਾਰ ਖਾਂਦੇ ਆ। ਪਰ ਮੈਨੂੰ ਵੇਖੋ ਪੁੱਛ ਕੇ, ਮੇਰਾ ਅੰਦਰ ਜਾਣਦਾ। ਮੈਂ ਤੇ ਇਹ ਚਾਹੁੰਦਾ ਕਿ ਕੋਈ ਦੁਸ਼ਮਣ ਦਾ ਵੀ ਪੁੱਤ ਹੋਵੇ ਨਾ ਤੇ ਨਸ਼ੇ ਤੋਂ ਦੂਰ ਰਵੇ, ਨਸ਼ੇ ਦੇ ਵਿੱਚ ਨਾ ਲੱਗ ਜੇ ਕਿਤੇ। ਪਰ ਨਹੀਂ, ਇਹ ਨਹੀਂ ਸੰਭਲਦਾ। ਵੇਖ, ਪਤਾ ਵੀ ਇਹਨਾਂ ਨੂੰ ਸਾਰਾ ਕੁਝ ਹੈਗਾ ਵਾ ਕਿ ਨਿੱਤ ਦਿਨ ਕੀ ਬਣ ਡਿਆ ਵਾ ਸਾਡੇ ਆਲੇ ਦੁਆਲੇ, ਰੋਜ਼ ਕੋਈ ਨਾ ਕੋਈ ਬਾਂਹ ਦੇ ਵਿੱਚ ਸਰਿੰਜ ਲੈ ਕੇ ਮਰ ਜਾਂਦਾ ਵਾ, ਪਰ ਸਮਝ ਨਹੀਂ ਆਉਂਦੀ ਕਿਸੇ ਨੂੰ। ਤੇ ਇਹਨੂੰ ਵੀ ਮੈਂ ਇੰਨਾ ਸਮਝਾਉਣਾ ਵਾ ਕਿੰਨੀ ਵਾਰੀ ਇਹਨੂੰ। ਹੁਣ ਉਦਣ ਅਸੀਂ ਉੱਧਰ ਗਏ ਸੀ ਨਾ ਘੁੰਮਣ, ਤੇ ਮੈਂ ਇਹਨੂੰ ਉੱਥੇ ਕਈ ਵਾਰੀ ਤਾਂ ਕਰਦੇ ਇਹ ਕੰਮ ਕਰਦੇ ਨੂੰ ਫੜਿਆ ਵਾ, ਹੋਰ ਵੀ ਮੁੰਡੇ ਉੱਥੇ ਇਹੋ ਕੰਮ ਕਰਦੇ ਆ, ਤੇ ਇਹਨੂੰ ਮੈਂ ਬੜਾ ਸਮਝਾਉਣਾ ਪਰ ਇਹ ਨਹੀਂ ਸਮਝਦਾ। ਤੇ ਉੱਦਾਂ ਇਹ ਆ ਕਿ ਇਹਨੂੰ ਆਪਣੇ ਪਿਓ ਦਾ ਡਰ ਤੇ ਹੈਗਾ ਵਾ, ਪਰ ਹੁਣ ਉਹਦਾ ਪਿਓ ਇੰਗਲੈਂਡ ਵਾ, ਉਹ ਉੱਥੇ ਕੱਚਿਆਂ ਦੇ ਵਿੱਚ ਆ, ਨਾ ਤੇ ਉਹ ਵਿਚਾਰਾ ਆ ਸਕਦਾ ਵਾ ਤੇ ਨਾ ਵਿਚਾਰਾ ਉੱਥੇ ਰਹਿਣ ਜੋਗਾ। ਮੈਨੂੰ ਤੇ ਆਪ ਇਹ ਨਹੀਂ ਸਮਝ ਲੱਗਣ ਡਈ ਕਿ ਐਸ ਕਾਂਡ ਦਾ ਮੈਨੂੰ ਪਤਾ ਲੱਗ ਗਿਆ ਹੋਣਾ ਵਾ ਤੇ ਉੱਥੇ ਉਹਦੇ ਉੱਤੇ ਇਕੱਲੇ ਦੇ ਉੱਤੇ ਕੀ ਬੀਤਣ ਡਈ ਹੋਣੀ।
ਕਿੱਥੇ ਗਈ ਮਾਤਾ?
ਕੰਮ ਹੀ ਕਿਸੇ ਗਈ ਹਾਂ।
ਮੈਨੂੰ ਵੀ ਕੰਮ ਸੀ ਇੱਕ ਤੇਰੇ ਨਾਲ।
ਤੈਨੂੰ ਮੇਰੇ ਗਿੱਚ ਦਾ ਕਿਹੜਾ ਕੰਮ ਆ?
ਰੁਪਈਆ 2000 ਚਾਹੀਦਾ ਸੀ, ਕੱਪੜੇ ਲਿਆਉਣੇ ਆ ਗਰਮੀਆਂ ਵਾਲੇ ਪਜਾਮੇ ਪਜੂਮੇ।
ਪਤਾ ਕੀ ਆ, ਤੇਰੀ ਉਹ ਗੱਲ ਵਾ ਵੀ ਤੈਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ। ਕਦੀ ਮੇਰਾ ਆਹ ਕੱਪੜਾ ਨਹੀਂ ਹੈਗਾ ਤੇ ਕਦੀ ਮੇਰਾ ਕੋਈ ਕੱਪੜਾ ਪਾੜ ਗਿਆ ਵਾ, ਕੋਈ ਮੇਰਾ ਲਿਆਉਣ ਵਾਲਾ ਵਾ। ਬਹੁਤੇ ਪਖੰਡ ਨਾ ਕਰਿਆ ਕਰ, ਮੇਰੇ ਕੋਲ ਪੈਸੇ ਹੈ ਨਹੀਂਗੇ।
ਤੇ ਹੋਰ ਕਿਹਦੇ ਕੋਲ ਪੈਸੇ ਤੁਹਾਡੇ ਕੋਲ ਨਹੀਂ ਹੈਗੇ ਤੇ ਕਿਹਦੇ ਕੋਲ ਮੰਗਾ ਫਿਰ ਮੈਂ?
ਹੈ ਵੇ, ਸ਼ਰਮ ਕਰਿਆ ਕਰ, ਕਦੀ ਰੁਪਈਆ ਕਮਾ ਕੇ ਮੇਰੇ ਹੱਥ ਤੇ ਰੱਖਿਆ ਹੀ ਤੇ ਮੰਗ ਕਿਹੜੇ ਮੂੰਹ ਨਾਲ ਲੈਣਾ ਮੇਰੇ ਕੋਲ?
ਤੇ ਕੀ ਕਰਾਂ ਫਿਰ ਹੁਣ ਦੱਸ, ਕੱਪੜੇ ਨਹੀਂ ਪਾਉਣੇ? ਆ ਵੇਖੋ ਤੁੰਬਾਂ ਲੱਗੀਆਂ ਪਜਾਮੇ ਨੂੰ।
ਕੁਛ ਨਹੀਂ ਹੋਇਆ, ਬੜਾ ਵਧੀਆ ਵਾ, ਕੋਈ ਤੁੰਬ ਨਹੀਂ ਗੀ ਲੱਗੀ। ਬਹੁਤਾ ਪਖੰਡ ਨਾ ਕਰ ਕਰ ਮੈਨੂੰ ਦੱਸਿਆ ਕਰ। ਉਹ ਜਿਹੜੇ ਅੱਗੇ ਇੰਨੇ ਖਰਚ ਦਿੱਤੇ ਈ ਓ, ਤੈਨੂੰ ਸ਼ਰਮ ਹੈਗੀ? ਮੈਂ ਸਗੋਂ ਨਾਂ ਨਹੀਂ ਲੈਣ ਦੀ ਤਾਂ ਕਰਕੇ।
ਤੇ ਕੀ ਹੁਣ ਕੱਪੜੇ ਨਹੀਂ ਲਿਆਉਣੇ, ਇਹਦਾ ਮਤਲਬ ਉਹ ਖਰਚ ਤੇ ਆ।
ਨਹੀਂ, ਕੋਈ ਕੱਪੜਾ ਨਹੀਂ ਲਿਆਉਣਾ, ਬੜੇ ਕੱਪੜੇ ਆ, ਸਾਰਾ ਕੁਛ ਹੈਗਾ ਆ। ਬਹਾਨੇ ਲੱਭਦਾ ਰਹਿੰਦਾ ਉਦਾਂ ਹੀ ਪੈਸੇ ਲੈਣ ਦੇ।
ਜਦੋਂ ਪੈਸਾ ਮੰਗ ਲਓ ਉਦੋਂ ਹੀ ਨਾ, ਜਦੋਂ ਪੈਸਾ ਮੰਗ ਲਓ ਉਦੋਂ ਹੀ ਨਾ, ਕਦੀ ਤਾਂ ਹਾਂ ਕਰ ਦਿਆ ਕਰ।
ਕਿੱਦਾਂ ਤੈਨੂੰ ਪੈਸੇ ਦੇ ਦਾਂ? ਕਦੀ ਸੱਚ ਬੋਲਿਆ ਹੀ ਉਹ? ਜਦੋਂ ਤੂੰ ਪੈਸੇ ਲੈਣੇ ਆ ਤੂੰ ਕੋਈ ਨਾ ਕੋਈ ਬਹਾਨਾ ਹੀ ਲਾਉਣਾ। ਕਦੀ ਤੇ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ, ਕਦੀ ਮੈਂ ਕੱਪੜੇ ਲੈਣੇ ਆ, ਕਦੀ ਮੈਂ ਆਹ ਚੀਜ਼ ਲੈਣੀ। ਖਾਣੀ ਤੇ ਹੁੰਦੀ ਆ ਤੂੰ ਖੇ ਪੱਸ, ਉਹ ਤੇ ਤੂੰ ਦੱਸਣਾ ਨਹੀਂ, ਉਹ ਮੈਨੂੰ ਪਤਾ ਵਾ।
ਚੱਲ ਠੀਕ ਆ, 1000 ਰੁਪਈਆ ਦੇ ਦੇ।
ਮੈਂ ਕਿਹਾ ਵੀ 1000 ਛੱਡ ਕੇ ਤੇ ਤੈਨੂੰ ਮੈਂ 100 ਵੀ ਨਹੀਂ ਉਹ ਦੇਣਾ, 50 ਵੀ ਨਹੀਂ ਦੇਣੇ। ਤੂੰ 1000 ਲੱਭਣ ਡਿਆ ਵਾ। ਅੱਜ ਤੱਕ ਤੂੰ ਮੈਨੂੰ ਕਦੀ ਹਿਸਾਬ ਦੱਸਿਆ ਆ? ਜਿਹੜੀ ਚੀਜ਼ 500 ਦੀ ਆਉਂਦੀ ਹੈ ਨਾ, ਤੂੰ ਮੈਨੂੰ ਆ ਕੇ 800 ਦੀ ਦੱਸਣੀ ਆ। ਤੂੰ ਆਪਣਾ ਯਕੀਨ ਜਿਹੜਾ ਨਾ ਗਵਾ ਚੁੱਕਿਆ ਵਾ, ਮੈਨੂੰ ਨਹੀਂ ਤੇਰੇ ਤੇ ਕੋਈ ਯਕੀਨ ਹੈਗਾ। ਹੁਣ ਤੱਕ ਮੈਂ ਜਿੰਨੇ ਕੰਮ ਕਰਾ ਲਏ ਆ ਨਾ ਤੇਰੇ ਰਾਹੀਂ, ਤੂੰ ਪੈਸਿਆਂ ਨੂੰ ਬੜੀਆਂ ਚੁੰਡੀਆਂ ਵੱਢੀਆਂ। ਹੁਣ ਮੈਂ ਇੱਕ ਕੰਮ ਤੇਰੇ ਰਾਹੀਂ ਨਹੀਂ ਕਰਾਉਣਾ, ਸਿੰਮੇ ਦੇ ਰਾਹੀਂ ਸਾਰੇ ਕੰਮ ਕਰਾਉਣੇ ਘਰ ਦੇ।
ਚਲੋ ਜੀ, ਘਰ ਦੇ ਚੋਰ ਹੋ ਗਏ ਤੇ ਬਾਹਰ ਦੇ ਸਾਧ ਹੈ।
ਮਾਤਾ, ਮੇਰਾ ਜੀ ਨਹੀਂ ਕਰਦਾ ਮਾੜਾ ਕੰਮ ਕਰਨ ਨੂੰ, ਪਰ ਤੂੰ ਮਜਬੂਰ ਕਰਦੀ ਆ ਮੈਨੂੰ ਮਾੜੇ ਕੰਮ ਕਰਨ ਵਾਸਤੇ।
ਤੇ ਹੈ ਹੀ ਚੋਰ ਵਾ। ਹਾਂ, ਮੈਂ ਹੀ ਤੈਨੂੰ ਮਜਬੂਰ ਕਰਦੀ ਆ, ਮੈਂ ਹੀ ਤੈਨੂੰ ਸਾਰੇ ਪਾਸੇ ਘਲਾਉਣੀ ਆ, ਲਫੰਡਰਾਂ ਦੇ ਨਾਲ ਵੀ ਜਾਨਾ ਵਾ ਜਦੋਂ ਤੂੰ ਆਹ ਮੁੜ ਕੇ ਗੱਲ ਕਹਿ ਦਿਆ ਕਰ ਚੰਗਾ, ਤੇ ਪੈਸਾ ਨਹੀਂ ਉਹ ਮਿਲਣਾ ਤੇ ਭੁੱਲ ਹੀ ਜਾ ਹੁਣ ਤੂੰ।
ਕੋਈ ਗੱਲ ਨਹੀਂ, ਨਹੀਂ ਮਿਲਣਾ ਤਾਂ ਕਰ ਲੂੰ ਮੈਂ ਵੀ ਹੱਲ।
ਕਰ ਲਈ ਜਿਹੜਾ ਕਰਨਾ ਹੀ ਉਹ ਤੂੰ ਭਲਾ ਮੇਰੇ ਕੋ ਵੇਖੂ, ਮੈਂ ਬਦੋ ਬਦੀ ਖੋ ਕੇ ਲੈ ਜਾਣਾ ਵਾ। ਪੈਸੇ ਲੱਭਦਾ ਫਿਰਦਾ ਵਾ, ਹੁਣ ਨਾ ਤੇਰੀ ਮੈਂ ਕੜੀਕੀ ਚ ਆਈ।
ਕਵਲ, ਪ੍ਰੀਤ ਨੂੰ ਪਤਾ ਸੀ ਵੀ ਵਿੱਕੀ ਨਸ਼ੇ ਕਰਦਾ ਹੈ?
ਵੇਖ ਸੰਦੀਪ, ਮੈਨੂੰ ਨਹੀਂ ਪਤਾ, ਬਾਕੀ ਤੈਨੂੰ ਪਤਾ ਹੀ ਆ, ਐਡੀ ਤੇ ਗੱਲ ਹੈਗੀ ਨਹੀਂ ਵੀ ਕੋਈ ਇੰਨਾ ਵੀ ਅੰਨਾ ਨਹੀਂ ਹੁੰਦਾ ਕਿ ਕਿਸੇ ਨੂੰ ਪਤਾ ਹੋਏ ਕਿ ਬਈ ਇਹ 4 ਦਿਨ ਦਾ ਮਹਿਮਾਨ ਆ, ਇਹ ਨਸ਼ਾ ਪੱਤਾ ਕਰਨ ਡਿਆ ਵਾ, ਐਡੇ ਐਡੇ ਇਹ ਮਾੜੇ ਨਸ਼ੇ ਆ, ਤੇ ਫਿਰ ਵੀ ਉਹ ਕੋਈ ਕੁੜੀ ਉਹਦੇ ਨਾਲ ਤੋਰ ਆਵੇ। ਮੈਨੂੰ ਨਹੀਂ ਲੱਗਦਾ ਕਿ ਇਹਨੂੰ ਪਤਾ ਹੋਊਗਾ। ਬਾਕੀ ਮੈਂ ਤੈਨੂੰ ਇੱਕ ਗੱਲ ਕਹਿਣਾ, ਹੁਣ ਐਵੇਂ ਨਾ ਸੋਚੀ ਜਾ ਇਹਦੇ ਬਾਰੇ, ਆਪਣੀ ਨਾ ਸਿਹਤ ਖਰਾਬ ਕਰ ਲਈ। ਉਹਨੇ ਜੋ ਵੀ ਕੀਤਾ ਵਾ ਆਪਣਾ ਸੋਚ ਕੇ ਕੀਤਾ ਹੋਊਗਾ। ਪ੍ਰੀਤ ਦਾ ਇੰਨਾ ਤਾਂ ਦਿਮਾਗ ਹੋਊਗਾ ਹੀ ਨਾ ਕਿ ਮੈਂ ਕੀ ਕਰਨ ਲੱਗੀ ਆ, ਕਿਹੜਾ ਕਦਮ ਪੁੱਟਣ ਲੱਗੀ ਆ।
ਪਤਾ ਨਹੀਂ ਕੀ ਹੋ ਗਿਆ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਇੱਕ ਤੇ ਘਰੋਂ ਭੱਜ ਲੈਂਦੀਆਂ, ਦੂਜਾ ਉੱਤੋਂ ਰਹਿੰਦਾ ਖੁੰਦਾ ਨਸ਼ੇੜੀ ਲੱਭ ਲੈਂਦੀਆਂ। ਆਪਣੀ ਪਿਛਲੀ ਜ਼ਿੰਦਗੀ ਵੀ ਨਰਕ 'ਚ ਬਣਾ ਦਿੰਦੀਆਂ ਤੇ ਅਗਲੀ ਜਾ ਕੇ ਨਰਕ 'ਚ ਪੈ ਜਾਂਦੀਆਂ।
ਨਰਕ 'ਚ ਅਸਲ 'ਚ ਤਾਂ ਉਹਨਾਂ ਦੀ ਕਰ ਆਈ ਨਾ, ਤੇਰੇ ਮਾਮੇ ਦੀ ਤੇ ਮਾਮੀ ਦੀ।
ਤੇ ਆਪ ਵੀ ਨਸ਼ੇੜੀ ਬੰਦੇ ਨਾਲ ਭੱਜ ਕੇ ਆਉਣਾ ਨਰਕ ਹੀ ਆ, ਨਾ ਫਿਰ ਪੇਕਿਆਂ ਨੂੰ ਕੁਝ ਦੱਸਣ ਜੋਗੀ, ਨਾ ਕਿਸੇ ਦੇ ਅੱਗੇ ਰੋਣ ਜੋਗੀ ਕਿ ਕੋਈ ਕਿਸੇ ਨੂੰ ਸੁਧਾਰੇ, ਕੁਛ ਦੁੱਖ ਸੁੱਖ ਦੀ ਸੁਣੇ। ਜਿੱਦੇ ਜਿਹੜੇ ਹਿਸਾਬ ਨਾਲ ਹੁਣ ਤੁਸੀਂ ਦੱਸਣ ਡਏ ਆ, ਕੱਲੀ ਕੱਲੀ ਇਹ ਹੈਗੀ, ਮਾਂ ਪਿਓ ਨੇ ਵੀ ਕਹਿ ਤਾ ਕਿ ਅਸੀਂ ਆਉਣਾ ਨਹੀਂ, ਤੇ ਫਿਰ ਇਹ ਕਿੱਥੇ ਜਾਂਦੀ ਹੋਊਗੀ, ਕੀ ਕਰਦੀ ਹੋਊਗੀ, ਕੀ ਰਿਸ਼ਤੇਦਾਰੀਆਂ ਇਹਦੀਆਂ ਰਹਿ ਗਈਆਂ?
ਰਿਸ਼ਤੇਦਾਰੀਆਂ ਕਾਹਦੀਆਂ ਰਹਿ ਗਈਆਂ? ਇਸੇ ਕਰਕੇ ਤਾਂ ਸਾਡੇ ਵਿਆਹ ਤੇ ਨਹੀਂ ਆਏ ਆ ਵੀ ਉਹਨਾਂ ਨੂੰ ਪਤਾ ਸੀ ਵੀ ਉੱਥੇ ਜਿੰਨੇ ਜਾਣਿਆਂ ਨੇ ਵੀ ਆਉਣਾ ਵਾ, ਉਹਨਾਂ ਨੇ ਪੁੱਛਣਾ ਹੀ ਇਹਨੂੰ। ਹੈਂ, ਕੋਈ ਇੱਜ਼ਤ ਵਾਲੀ ਗੱਲ ਥੋੜਾ ਹੈਗੀ ਆ, ਕੋਈ ਇੱਜ਼ਤ ਨਾਲ ਪੁੱਛ ਸਕੇ ਕਿ ਹਾਂ ਵੀ ਤੇਰੀ ਨੂੰਹ ਬੜੀ ਸੋਹਣੀ ਆ, ਤੇਰੀ ਨੂੰਹ ਬੜੀ ਚੰਗੀ ਆ, ਕਿੱਦਾਂ ਕਹਿ ਸਕਦਾ ਕੋਈ? ਹੋ ਸਕਦਾ ਵਾ ਕੰਮ ਦੇ ਵਿੱਚ ਬੜੀ ਸੁਚੱਜੀ ਹੋਊਗੀ, ਪਰ ਜਿਹੜਾ ਕੰਮ ਕੀਤਾ ਵਾ ਉਸ ਚੀਜ਼ ਨੇ ਸਾਰੇ ਗੁਣਾਂ ਨੂੰ ਢੱਕ ਲਿਆ।
ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਕੀ ਦੱਸੂਗੀ ਕਿ ਤੇਰੇ ਨਾਨੀ ਨਾਨਾ ਕੌਣ ਆ, ਤੇਰੇ ਨਾਨਕੇ ਕਿੱਥੇ ਆ?
ਕੁਛ ਨਹੀਂ ਸਮਝ ਲੱਗਦੀ ਕੀ ਬਣੀ ਜਾਂਦਾ ਵਾ ਇੱਥੇ। ਬਾਕੀ ਇਹ ਆ ਕਿ ਹੁਣ ਇਹਦੀ ਇਸ ਕੀਤੀ ਗਲਤੀ ਦਾ ਵਿੱਕੀ ਨੇ ਵੀ ਭਰਪੂਰ ਫਾਇਦਾ ਚੁੱਕਣਾ। ਕੋਈ ਵੀ ਗੱਲ ਕਰੂਗੀ ਚਾਚੀ ਨੇ ਵੀ ਤੇ ਵਿੱਕੀ ਨੇ ਵੀ, ਦੋਵਾਂ ਜਾਣਿਆਂ ਨੇ ਉਸੇ ਵੇਲੇ ਸੁਣਾ ਦਿਆ ਕਰਨਾ। ਬੇਸ਼ੱਕ ਇਹਦੇ ਵਿੱਚ ਪ੍ਰੀਤ ਦੇ ਨਾਲੋਂ ਜ਼ਿਆਦਾ ਗਲਤੀ ਵਿੱਕੀ ਦੀ ਆ, ਪਰ ਫਿਰ ਵੀ ਮੁੰਡਾ ਹੋਣ ਕਰਕੇ ਨਾ ਉਹਦੀ ਗਲਤੀ ਤੇ ਥੋੜ੍ਹਾ ਜਿਹਾ ਪਰਦਾ ਪੈ ਜਾਣਾ ਵਾ। ਪਰ ਪ੍ਰੀਤ ਦੀ ਗੱਲ ਜਿਹੜੀ ਆ ਹਰ ਵਾਰ ਚੁੱਕੀ ਜਾਣੀ ਆ, ਵਾਰ-ਵਾਰ ਚੁੱਕੀ ਜਾਣੀ ਆ ਤੇ ਮਰਦੇ ਦਮ ਤੱਕ ਚੁੱਕੀ ਜਾਣੀ ਆ। ਤੇ ਇੱਥੋਂ ਤੱਕ ਕਿ ਕੱਲ ਨੂੰ ਜਿਹੜਾ ਕੋਈ ਧੀ ਪੁੱਤ ਹੋਣਾ ਨਾ, ਉਹਦੇ ਸਾਹਮਣੇ ਵੀ ਇਹ ਗਲਤੀ ਆਇਆ ਕਰਨੀ ਆ। ਆਉਣ ਵਾਲੀਆਂ 3 ਪੀੜ੍ਹੀਆਂ ਨੂੰ ਇਹ ਗਰਕ ਦੇ ਵਿੱਚ ਪਾ ਗਏ ਆ।
ਇਹਨੇ ਹਿੱਕ ਤੇ ਰੱਖ ਕੇ ਖੜਨੇ ਆ ਪੈਸੇ।
ਪੈ ਗਈ ਫੇਰ ਲੜਾਈ ਪੈਸਿਆਂ ਤੋਂ।
ਪੈਣੀ ਆ ਗਏ, ਮਾਤਾ ਦਾ ਦਿਮਾਗ ਖਰਾਬ ਹੋ ਗਿਆ, ਜਦੋਂ ਪੈਸਾ ਮੰਗ ਲਓ ਮੇਰੇ ਕੋਲ ਹੈ ਨਹੀਂ, ਜਦੋਂ ਪੈਸਾ ਮੰਗ ਲਓ ਮੇਰੇ ਕੋਲ ਹੈ ਨਹੀਂ।
ਉੱਦਾਂ ਨਾ ਤੁਹਾਡੀ ਮੰਮੀ ਇੱਦਾਂ ਕਰਦੀ ਆ। ਮੇਰੀ ਮੰਮੀ ਨੇ ਨਾ ਮੇਰੇ ਨਾਂ 'ਤੇ 5 ਲੱਖ ਰੁਪਈਆ ਜਮ੍ਹਾਂ ਕਰਾਇਆ ਵਾ। ਮੇਰੀ ਮੰਮੀ ਇੰਨੀ ਚੰਗੀ ਆ।
5 ਲੱਖ ਰੁਪਈਆ ਤੇਰੇ ਨਾਂ ਤੇ?
ਹੋਰ ਕੀ, ਮੈਂ ਝੂਠ ਥੋੜਾ ਬੋਲਣ ਡਈ ਆ। ਸੱਚੀ ਮੇਰੇ ਨਾਂ 'ਤੇ 5 ਲੱਖ ਰੁਪਈਆ ਮੰਮੀ ਨੇ ਜਮ੍ਹਾਂ ਕਰਾਇਆ ਆ।
ਪਹਿਲਾਂ ਤਾਂ ਤੂੰ ਮੈਨੂੰ ਕਦੀ ਦੱਸਿਆ ਨਹੀਂ।
ਮੈਂ ਤਾਂ ਕਦੀ ਇਹ ਗੱਲ ਨੂੰ ਸੀਰੀਅਸ ਹੀ ਨਹੀਂ ਲਿਆ। ਮੇਰੇ ਕੋਲ ਤੇ ਉੱਦਾਂ ਵੀ ਬਥੇਰੇ ਪੈਸੇ ਦਿੰਦੇ ਹੁੰਦੇ ਸੀ, ਜਦੋਂ ਮੈਂ ਕਾਲਜ ਜਾਂਦੀ ਹੁੰਦੀ ਸੀ ਨਾ, ਮੇਰੀਆਂ ਬੁੱਕਾਂ 'ਚ ਬਥੇਰੇ ਪੈਸੇ ਹੁੰਦੇ ਸੀ।
ਵੇਖ ਪ੍ਰੀਤ,
ਹੂੰ
ਤੇਰਾ ਕਿਹੜਾ ਕੋਈ ਭੈਣ ਭਰਾ ਹੈਗਾ ਹੋਰ?
ਹੂੰ।
ਡੈਡੀ ਤੇਰੇ ਨੇ ਇੰਨੀ ਕਮਾਈ ਕੀਤੀ ਆ, ਚੱਲ ਤੇਰੇ ਨਾਂ ਤੇ ਵੀ ਪੈਸੇ ਜਮ੍ਹਾਂ ਆ, ਤੇ ਕੀ ਕਰਨੇ ਆ ਉਹਨਾਂ ਨੇ, ਹੈ? ਜੇ ਕਿਸੇ ਦਾ ਆਪਣੇ ਧੀ ਪੁੱਤ ਦੇ ਕੰਮ ਹੀ ਨਾ ਆਉਣ ਪੈਸੇ, ਇਹੋ ਜਿਹੇ ਪੈਸਿਆਂ ਦਾ ਕੀ ਕਰਨਾ ਉਹਨਾਂ ਨੇ?
ਉਹ ਕਰਾਏ ਤੇ ਉਹਨਾਂ ਨੇ ਮੇਰੇ ਕਰਕੇ ਹੀ ਸੀ, ਪਰ ਮੈਂ ਇੱਦਾਂ ਘਰੋਂ ਭੱਜ ਕੇ ਵਿਆਹ ਕਰਾ ਲਿਆ ਨਾ, ਤੇ ਤਾਂ ਕਰਕੇ ਹੁਣ।
ਉਹ ਕਮਲੀਏ, ਹੁਣ ਤੂੰ ਬਾਰ-ਬਾਰ ਇੱਕੋ ਗੱਲ ਹੀ ਨਾ ਕਰੀ ਜਾਇਆ ਕਰ। ਇਹ ਸਾਡੀ ਮਜਬੂਰੀ ਬਣ ਗਈ ਸੀ ਇਹ ਕੰਮ ਕਰਨਾ, ਸ਼ੌਂਕ ਥੋੜੀ ਚੜਿਆ ਸੀ ਸਾਨੂੰ ਇਹ ਕੰਮ ਕਰਨ ਦਾ ਵੀ ਆਪਾਂ ਸ਼ੌਂਕ ਨੂੰ ਘਰੋਂ ਭੱਜ ਕੇ ਵਿਆਹ ਕਰਵਾਇਆ ਆ, ਮਜਬੂਰੀ ਦਾ ਕਰਕੇ ਕਰਾਇਆ ਆ। ਪਰ ਹੁਣ ਹੌਲੀ ਹੌਲੀ ਵੇਖ, ਤੂੰ ਆਪਣੀ ਮੰਮੀ ਨਾਲ ਗੱਲਬਾਤ ਕਰਿਆ ਕਰ, ਤੂੰ ਸੁਲ੍ਹਾ ਸਫਾਈ ਕਰੇਂਗੀ ਫੇਰ ਹੀ ਗੱਲ ਬਣਨੀ ਆ।
ਤੇ ਤੁਹਾਡੇ ਸਾਹਮਣੇ ਫੋਨ ਲਾਇਆ ਤੇ ਹੈਗਾ ਸੀ, ਤੇ ਮੰਮੀ ਨੇ ਚੁੱਕਿਆ ਹੀ ਨਹੀਂ ਆ।
ਮੇਰੀ ਗੱਲ ਸੁਣ, ਚੱਲ ਜੇ ਨਹੀਂ ਨਾ ਮੰਮੀ ਨੇ ਫੋਨ ਚੁੱਕਿਆ ਤੇ ਉੱਥੇ ਨਾ ਜਾਈਏ, ਤੂੰ ਘਰ ਚੱਲ ਜੀ ਇੱਕ ਵਾਰੀ, ਆਪਣੇ ਮੰਮੀ ਨਾਲ ਗੱਲਬਾਤ ਕਰ ਲਈ ਸਿੱਧੀ ਜਾ ਕੇ, ਫਿਰ ਕੀ ਆ?
ਹੱਦ ਕਰਨ ਡੇ ਤੁਸੀਂ। ਆਹੇ ਤੂੰ ਘਰ ਚੱਲ ਜਾ, ਕਿਉਂ ਮੇਰਾ ਧੌਣ ਵਢਾਉਣੀ ਜੇ?
ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ, ਕੁਛ ਨਹੀਂ ਧੋਣ ਵੱਢਦੇ। ਜੇ ਵੱਢਣੀ ਹੁੰਦੀ ਨਾ ਤਾਂ ਤੁਹਾਨੂੰ ਵੱਢ ਦੇਣੀ ਸੀ, ਤੇਰੀ ਕੱਲੀ ਦੀ ਨਹੀਂ, ਨਾਲ ਮੇਰੀ ਵੀ ਵੱਢ ਦੇਣੀ ਸੀ ਉਹਨਾਂ ਨੇ। ਪਰ ਨਹੀਂ, ਧੋਣਾ ਵੱਢਣੀਆਂ ਏਡੀਆਂ ਸੌਖੀਆਂ ਨਹੀਂ ਹੈਗੀਆਂ। ਵੇਖ, ਮੇਰੀ ਮੰਮੀ ਦਾ ਤਾਂ ਦਿਮਾਗ ਖਰਾਬ ਹੋ ਹੀ ਗਿਆ ਆ, ਹੈਂ?
ਮੈਨੂੰ ਵਿੱਕੀ ਆਪ ਬੜੀ ਖਿਝ ਚੜ੍ਹਦੀ ਆ।
ਐਵੇਂ ਲੜਦੇ ਰਹੀਦਾ ਪੈਸਿਆਂ ਤੋਂ, ਨਾਲ ਤੇਰੇ ਵੀ ਵੇਖ ਲਾ ਸੌਂਕ ਮਰਨ ਡੇ ਆ। ਤੇ ਤੂੰ ਚੱਲ ਉੱਥੋਂ ਜੇ ਤੇਰੇ ਕੋਲ ਹੈਗੇ ਆ ਪੈਸੇ ਤੇ ਲੈ ਆ, ਚੱਲ ਮੈਂ ਤਾਂ ਆਪਣੇ ਨਹੀਂ, ਤੇਰੇ ਵੀ ਸੌਂਕ ਪੂਰੇ ਹੋ ਜਾਣ, ਹੈਂ? ਇੰਨਾ ਕੀ ਹੋ ਜੇ ਬਸ।
ਵਿੱਕੀ, ਪੈਸੇ ਤੇ ਮੈਂ ਕਢਾ ਸਕਦੀ ਆ, ਪਰ ਕਾਪੀ, ਆਧਾਰ ਕਾਰਡ ਸਾਰਾ ਕੁਝ ਹੀ ਉੱਥੇ ਆ ਨਾ।
ਵੇਖ, ਜੇ ਤੇਰੀ ਮੰਮੀ ਨਾਲ ਤੇਰੀ ਸੁਲਾਹ ਹੋ ਗਈ ਨਾ, ਤੇਰੀ ਮੰਮੀ ਨੇ ਤੈਨੂੰ ਸਾਰਾ ਕੁਝ ਹੀ ਦੇ ਦੇਣਾ। ਉਹਨੇ ਕੀ ਕਰਨਾ ਰੱਖ ਕੇ, ਹੈ? ਆਪਣੇ ਧੀਆਂ ਪੁੱਤਾਂ ਵਾਸਤੇ ਕਮਾਈਦਾ ਆ।
ਆਹ ਵੀ ਗੱਲ ਤੁਹਾਡੀ ਸਹੀ ਆ ਕਿ ਜੇ ਮੈਂ ਸਮਾਨ ਉਹ ਵਾਲਾ ਲੈ ਆਵਾਂ ਤੇ ਫਿਰ ਤੇ ਪੈਸੇ ਨਿਕਲ ਸਕਦੇ ਆ।
ਆਹੋ। ਤੇ ਹੋਰ ਕੀ,
ਉੱਦਾਂ ਤੇ ਬੈਂਕ 'ਚ ਹੀ ਪਏ ਰਹਿਣੇ ਸੀ, ਹਨਾ?
ਉਹ ਹੈਗਾ ਤੇ ਇੱਥੇ ਆਪਣੇ ਕੋਲ ਵੀ ਚੱਲ ਸਾਰਾ ਕੁਝ ਹੀ ਆ, ਪਰ ਜਿੰਨਾ ਚਿਰ ਮਾਤਾ ਜਿੰਦੀ ਹੋਣਾ ਓਨਾ ਚਿਰ ਇਹਨੇ ਮੈਨੂੰ ਨਹੀਂ ਰੁਪਈਆ ਵਰਤਣ ਦੇਣਾ। ਜਦੋਂ ਇਹ ਮਰ ਗਈ ਫਿਰ ਤਾਂ ਆਪਣੇ ਕੋਲ ਹੀ ਹੋਣਾ ਸਾਰਾ ਕੁਝ।
ਪਰ ਜੇ ਤੇਰੇ ਕੋਲ ਹੈਗੇ ਆ ਨਾ, ਤਾਂ ਆਪਾਂ ਚੱਲ ਓਨਾ ਚਿਰ ਉਹਨਾਂ ਨਾਲ ਗੁਜ਼ਾਰਾ ਕਰ ਲਈਏ, ਫਿਰ ਕੀ ਆ ਦੱਸ। ਨਾਲੇ ਉਦਾਂ ਵੀ ਨਾ ਮੈਂ ਤਾਂ ਸਹੁੰ ਪਾਤੀ ਆ ਕਿ ਮੈਂ ਮਾਤਾ ਕੋਲੋਂ ਪੈਸਾ ਨਹੀਂ ਮੰਗਣਾ। ਮਾਤਾ ਪਤਾ ਬਾਹਰ ਮੈਨੂੰ ਕੀ ਕਹਿਣ ਡਈ ਸੀ ਕਿ ਮੈਂ ਸਾਰੇ ਘਰ ਦੇ ਕੰਮ ਨਾ ਬਾਹਰੋਂ ਕਿਸੇ ਮੁੰਡੇ ਕੋਲੋਂ ਕਰਾਇਆ ਕਰਨੇ ਆ। ਮੈਂ ਵੀ ਵੇਖਣਾ ਨਾ ਭਲਾ ਕਿ ਬਾਹਰ ਦੇ ਕਿੰਨਾ ਕੁ ਚਿਰ ਘਰ ਦੇ ਕੰਮ ਕਰਕੇ ਦਿੰਦੇ ਆ। ਤੂੰ ਮੇਰੀ ਗੱਲ ਮੰਨ ਤੇ ਆਪਾਂ ਦੋਵੇਂ ਚੱਲੀਏ। ਉਹ ਸਾਡੇ ਆਪਣੇ ਪੈਸੇ ਸਾਡੇ ਕੋਲ ਹੋਣਗੇ ਤਾਂ ਸਾਨੂੰ ਪੋਟੇ ਭੰਨਣ ਦੀ ਨਹੀਂ ਲੋੜ, ਉਹ ਕਿਸੇ ਨੂੰ ਹਿਸਾਬ ਦੇਣ ਦੀ ਤੇ ਨਹੀਂ ਲੋੜ, ਟੌਰ ਨਾਲ ਵਰਤਾਂਗੇ ਸਹੀ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ ਫਿਰ ਇੱਕ ਵਾਰੀ।
ਆਹੋ।
ਪਤਾ ਨਹੀਂ ਨਾ ਕਿੱਥੇ ਜਾ ਕੇ ਮੰਮੀ ਬਹਿ ਗਏ ਆ, ਆਉਣ ਦਾ ਤਾਂ ਨਾਂ ਹੀ ਨਹੀਂ ਲੈਣ ਡੇ। ਛੇਤੀ ਆਉਣ ਤੇ ਛੇਤੀ ਮੈਂ ਦੱਸਾਂ ਉਹਨਾਂ ਨੂੰ, ਐਡੀ ਵੱਡੀ ਗੱਲ ਹੋ ਗਈ ਆ ਤੇ ਸਾਨੂੰ ਕੋਈ ਪਤਾ ਹੀ ਨਹੀਂ। ਮੰਮੀ ਕਿੱਥੇ ਚਲ ਗਏ ਤੁਸੀਂ? ਕਦੋਂ ਦੀ ਮੈਂ ਤੁਹਾਨੂੰ ਉਡੀਕਣ ਡਈ ਆ।
ਹਾਏ, ਕੀ ਹੋ ਗਿਆ ਵਾ? ਮੈਂ ਤੇ ਇੱਧਰ ਤੇਰੀ ਚਾਚੀ ਵੱਲ ਗਈ ਹਾਂ।
ਉਹ ਮੰਜੀ ਫੜੋ, ਇੱਥੇ ਕਰੋ, ਤੁਹਾਨੂੰ ਗੱਲ ਦੱਸਣੀ ਇੱਕ।
ਹਾਏ, ਪਾਣੀ ਦਾ ਘੁੱਟ ਤੇ ਪੀ ਲੈਂਦੇ।
ਉਹ ਪਾਣੀ ਬਾਅਦ ਚ ਪੀਤਾ ਜਾਊਗਾ, ਉਹ ਛਾਵੇਂ ਖੜੋ, ਇੱਧਰ ਆਓ। ਮੰਮੀ, ਜਿਹੜੀ ਆ ਪ੍ਰੀਤ ਵਾ ਨਾ, ਉਹ ਸਾਡੀ ਭਾਬੀ ਦੇ ਮਾਮੇ ਦੀ ਕੁੜੀ ਜੇ।
ਨੀ ਕੀ ਐਵੇਂ ਲੱਲੀਆਂ ਮਾਰੀ ਜਾਂਦੀਆਂ, ਉਹ ਤਾਂ ਕੋਈ ਮਾਮਾ ਹੀ ਹੈ ਨੀਗਾ।
ਨਹੀਂ ਮੰਮੀ, ਮਾਮਾ ਅਸਲੀ ਨਹੀਂ ਆ, ਉਹ ਉਹਦੀ ਮੰਮੀ ਨੇ ਮੂੰਹ ਬੋਲਿਆ ਆਂਦੀ ਭਰਾ ਬਣਾਇਆ ਸੀ ਤੇ 5-6 ਸਾਲ ਪਹਿਲਾਂ ਦੀ ਗੱਲ ਆ, ਆਂਦੀ ਮਿਲਣੋਂ ਵਰਤਨੋਂ ਹਟ ਗਈ ਸੀ ਉਹ।
ਨਹੀਂ ਤੇ ਤੈਨੂੰ ਕਿੱਦਾਂ ਪਤਾ ਵਾ ਵੀ?
ਮੈਨੂੰ ਕੀ ਪਤਾ ਲੱਗਣਾ ਸੀ, ਇੱਥੇ ਬੈਠੇ ਹਾਂ ਦੋਵੇਂ ਜਾਣੀਆਂ, ਮੈਂ ਤੇ ਭਾਬੀ। ਉਧਰੋਂ ਉਹ ਤੁਰੀ ਆਉਂਦੀ ਸੀ ਤੇ ਉਹਦਾ ਨਾ ਕੋਈ ਠੇਡਾ ਲੱਗ ਗਿਆ ਤੇ ਉਹਦਾ ਭਾਂਡਾ ਵੀ ਸਗੋਂ ਸਾਡੇ ਵੱਲ ਡਿੱਗ ਗਿਆ। ਤੇ ਜਦੋਂ ਇਹਨਾਂ ਦਾ ਇੱਕ ਦੂਜੇ ਵੱਲ ਧਿਆਨ ਪਿਆ ਨਾ ਤੇ ਵੇਖ ਕੇ ਹੈਰਾਨ ਹੋ ਗਈਆਂ। ਤੇ ਮੈਂ ਤੇ ਵੇਖਾਂ, ਮੈਂ ਪਤਾ ਨਹੀਂ ਕੀ ਗੱਲ ਹੋਈ ਆ, ਤੇ ਇੱਕ ਦੂਜੇ ਦਾ ਨਾਂ ਲਿਆ ਜਦੋਂ ਇਹਨਾਂ ਨੇ, ਤੇ ਫਿਰ ਭਾਬੀ ਨੇ ਦੱਸਿਆ ਮੈਨੂੰ ਬਾਅਦ ਚ ਵੀ ਇਹ ਤੇ ਮੇਰੇ ਮਾਮੇ ਦੀ ਕੁੜੀ ਆ।
ਅੱਛਾ, ਫਿਰ ਆਹ ਗੱਲ ਏ ਵੀ ਮਾਮੇ ਦੀਆਂ ਧੀਆਂ ਨੇ, ਮਾਮੇ ਭੂਆ ਦੀਆਂ।
ਆਹੋ। ਆਹੋ, ਤੇ ਮੈਂ ਤੇ ਆਪ ਸੁਣ ਕੇ ਹੈਰਾਨ ਹੋ ਗਈ, ਮੈਂ ਕਿਹਾ ਵੇਖ ਲਾ ਕੋਈ ਪਤਾ ਹੀ ਨਹੀਂ ਉਹਦੇ।
ਸਾਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ।
ਮੰਮੀ, ਸਾਨੂੰ ਕਿੱਥੇ ਪਤਾ ਹੋਣਾ ਵਾ ਇਸ ਗੱਲ ਦਾ, ਤੇ ਭਾਬੀ ਨੂੰ ਨਹੀਂ ਪਤਾ। ਉਹ ਤੇ ਅਚਾਨਕ ਹੀ ਜਦੋਂ ਇੱਕ ਦੂਜੇ ਦੇ ਟੱਕਰੇ ਹੋਏ, ਇੱਕ ਦੂਜੇ ਦੇ ਵੇਖਿਆ ਵਾ, ਤੇ ਫੇਰ ਭਾਬੀ ਨੇ ਜਾ ਕੇ ਮੈਨੂੰ ਦੱਸਿਆ ਵੀ ਇਹ ਤੇ ਮੇਰੇ ਮਾਮੇ ਦੀ ਕੁੜੀ ਆ। ਭਾਬੀ ਆਂਦੀ ਜਿਹੜੀ ਇਹਦੀ ਮਾਂ ਵਾ ਨਾ, ਉਹ ਬੜੀ ਕਪੱਤੀ ਆ ਤੇ ਸਾਨੂੰ ਨਾ ਚੰਗਾ ਹੀ ਨਹੀਂ ਸਮਝਦੀ ਹੁੰਦੀ। ਆਂਦੀ ਜਦੋਂ ਅਸੀਂ ਜਾਂਦੀਆਂ ਨਾ ਤੇ ਬੜਾ ਮੱਥੇ ਵੱਟ ਪਾਉਂਦੀ ਹੁੰਦੀ ਸੀ, ਤੇ ਆਂਦੀ ਜਦੋਂ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਉੱਥੇ ਜਾਣਾ ਹੀ ਛੱਡਤਾ ਵਾ। ਤੇ ਹੁਣ ਕਿੰਨਾ ਹੀ ਚਿਰ ਹੋ ਗਿਆ, 5-6 ਸਾਲ ਹੋ ਗਏ, ਆਂਦੀ ਅਸੀਂ ਕਦੀ ਮਿਲੇ ਹੀ ਨਹੀਂ ਇਹਨਾਂ ਨਾਲ।
ਵੇਖ ਲੈ ਧੀਏ, ਇਹ ਲੇਖਾਂ ਦੀ ਗੱਲ ਹੀ ਨਾ, ਰੱਬ ਨੇ ਦੋਵਾਂ ਭੈਣਾਂ ਨੂੰ ਆਪੋ ਵਿੱਚ ਸ਼ਰੀਕਣੀਆਂ ਬਣਾ ਕੇ ਤੇ ਸਾਹਮਣੇ ਖੜਾ ਕਰ ਦਿੱਤਾ ਈ।
ਸਹੀ ਗੱਲ ਆ ਮੰਮੀ, ਆਂਦੇ ਹੁੰਦੇ ਆ ਨਾ ਜੋ ਕੁਛ ਬੀਜੀਏ ਉਹੀ ਵੱਢਣਾ ਪੈਂਦਾ ਏ। ਤੇ ਵੇਖ ਲਾ, ਉਦਣ ਉੱਥੇ ਆਈ ਨਾ ਲਾਵਾਂ ਕਰਾਉਣ ਤੇ ਕਿੱਡੀ ਵਿਚਾਰੀ ਜੀ ਲੱਗਣ ਡਈ ਸੀ ਇਹਦੀ ਮਾਂ, ਤੇ ਸਾਨੂੰ ਵੇਖ ਕੇ ਹੀ ਤਰਸ ਆਈ ਜਾਣ ਡਿਆ ਸੀ ਦੋਵਾਂ ਜਾਣੀਆਂ ਵੀ ਕੀ ਇਹਨੇ ਕੀਤਾ ਕੁੜੀ ਨੇ ਕੰਮ। ਹੁਣ ਤੇ ਮੰਮੀ ਮੈਨੂੰ ਨਾ ਪ੍ਰੀਤ ਭਾਬੀ ਸੱਚੀ ਲੱਗਣ ਲੱਗ ਪਈ ਆ। ਮੈਨੂੰ ਲੱਗਦਾ ਵੀ ਇਹਨੇ ਜੋ ਵੀ ਕੀਤਾ ਨਾ ਉਹਨਾਂ ਦੇ ਹੱਥੋਂ ਸੜ ਕੇ ਕੀਤਾ ਏ।
ਧੀਏ, ਇਹ ਤਾਂ ਹੁਣ ਰੱਬ ਹੀ ਜਾਣਦਾ ਕੌਣ ਸੱਚਾ ਤੇ ਕੌਣ ਝੂਠਾ, ਪਰ ਮੈਨੂੰ ਤੇ ਨਾ ਪ੍ਰੀਤ ਤੇ ਬੜਾ ਹੀ ਤਰਸ ਆਉਂਦਾ।
ਮੰਮੀ, ਕਿਹੜੀ ਗੱਲੋਂ ਤਰਸ ਆਉਂਦਾ ਤੁਹਾਨੂੰ?
ਨਹੀਂ, ਇਸੇ ਗੱਲੋਂ ਹੀ ਵੀ ਜਦੋਂ ਇਹਨੂੰ ਵਿੱਕੀ ਦਾ ਸੱਚ ਪਤਾ ਲੱਗੇਗਾ, ਇਹ ਕੁੜੀ ਦੇ ਦਿਲ ਤੇ ਕੀ ਬੀਤੇਗੀ। ਨਾ ਇਹ ਘਰ ਜੋਗੀ ਰਹੀ ਆ ਤੇ ਨਾ ਇਹ ਘਾਟ ਜੋਗੀ, ਨਾ ਇਹ ਸਹੁਰਿਆਂ ਜੋਗੀ ਤੇ ਨਾ ਇਹ ਪੇਕਿਆਂ ਜੋਗੀ। ਇਹਦਾ ਬਣੇਗਾ ਕੀ ਇਹ ਕੁੜੀ ਦਾ?
ਮੰਮੀ, ਜਦੋਂ ਉਖਲੀ 'ਚ ਸਿਰ ਦੇ ਹੀ ਲਿਆ ਏ ਤੇ ਫਿਰ ਮੋਹਲਿਆਂ ਦਾ ਕਾਹਦਾ ਡਰ? ਜੇ ਹੁਣ ਇਹ ਕਦਮ ਚੁੱਕ ਹੀ ਲਿਆ ਇਹਨੇ, ਇਹ ਪੰਗਾ ਆਪਣੇ ਆਪ ਇਹਨੇ ਪਾਇਆ ਨਾ, ਤੇ ਹੁਣ ਆਪੇ ਭੁਗਤੇਗੀ ਫਿਰ।
ਨਹੀਂ ਚੱਲ ਉੱਠ, ਮੈਨੂੰ ਪਾਣੀ ਦਾ ਗਲਾਸ ਦੇ, ਮੈਨੂੰ ਤੇਹ ਲੱਗੀ ਏ। ਤੇ ਨਾਲੇ ਸੰਦੀਪ ਕਿੱਥੇ ਈ?
ਅੰਦਰ ਹੀ ਆ ਭਾਬੀ ਵੀ।
ਜੇ ਵਿੱਕੀ ਸਿਆਂ ਤੂੰ ਨਾਲ ਗਿਆ ਵਾ, ਇਹ ਨਾ ਹੋਵੇ ਉੱਥੇ ਜ਼ਿਆਦਾ ਹੀ ਰੌਲਾ ਪੈ ਜੇ। ਜ਼ਿਆਦਾ ਰੌਲਾ ਸੁਣ ਕੇ ਤਾਂ ਆਂਢ ਗੁਆਂਢ ਵੀ ਝੱਟ ਇਕੱਠੇ ਹੋ ਜਾਂਦੇ ਆ। ਇਹ ਨਾ ਹੋਵੇ ਤੈਨੂੰ ਉੱਥੇ ਢਾਇਆ ਹੋਵੇ। ਇੱਦਾਂ ਕਰਦਾ, ਇਹਨੂੰ ਕਹਿਣਾ ਵੀ ਤੂੰ ਕੱਲੀ ਜਾ, ਜੇ ਮੈਂ ਗਿਆ ਤਾਂ ਗੱਲ ਵਿਗੜ ਜਾਣੀ ਆ। ਉਹ ਹੁਣ ਐਵੇਂ ਘਬਰਾਈ ਨਾ ਜਾ, ਕਿਹੜੀ ਗੱਲੋਂ ਟੈਨਸ਼ਨ ਲੈਣੀ ਆ? ਪੱਕੀ ਗੱਲ ਡੈਡੀ ਤੇਰਾ ਚਲ ਗਿਆ ਹੋਣਾ? ਆਹੋ, ਤੇ ਫੇਰ ਕਿਹੜੀ ਗੱਲ ਦਾ ਤੈਨੂੰ ਡਰ ਆ? ਕੱਲੀ ਮੰਮੀ ਆ ਤੇਰੀ ਘਰ। ਵੇਖ, ਉਹਨੇ ਬੋਲਣਾ ਤਾਂ ਤੈਨੂੰ ਹੈਗਾ ਹੀ ਆ, ਹੱਥ ਤੇ ਤੇਰੇ ਤੇ ਚੁੱਕਣੋਂ ਰਹੀ। ਬਾਕੀ ਉਹ ਤੈਨੂੰ ਜੋ ਮਰਜ਼ੀ ਕੁਛ ਕਹਿ ਦੇਣਾ, ਤੂੰ ਅੱਗੋਂ ਦੰਦ ਤੋਂ ਦੰਦ ਨਾ ਚੁੱਕੀ, ਮਾਫੀਆਂ ਮੰਗੀ ਜਾਈ। ਜਦੋਂ ਉਹਦੀ ਭੜਾਸ ਨਿਕਲ ਗਈ ਨਾ, ਉਹਨੇ ਆਪੇ ਠੰਡੀ ਹੋ ਜਾਣਾ। ਉਸ ਤੋਂ ਬਾਅਦ ਵਿੱਚ ਤੂੰ ਫਿਰ ਆਪਣੀ ਗੱਲ ਉਹਦੇ ਅੱਗੇ ਰੱਖੀ, ਠੀਕ ਆ?
ਵਿੱਕੀ, ਕੀ ਹੋਇਆ? ਗੱਡੀ ਕਾਹਤੋਂ ਬੰਦ ਕਰ ਦਿੱਤੀ ਆ?
ਪ੍ਰੀਤ, ਮੈਂ ਸੋਚਣ ਡਿਆ ਵਾਂ ਕਿ ਤੂੰ ਕੱਲੀ ਜਾ ਘਰ। ਜੇ ਮੈਂ ਤੇਰੇ ਨਾਲ ਗਿਆ ਨਾ, ਤੇਰੀ ਮੰਮੀ ਨੂੰ ਮੇਰੇ ਵੱਲ ਵੇਖ ਕੇ ਨਾ ਜ਼ਿਆਦਾ ਗੁੱਸਾ ਆਉਣਾ ਵਾ, ਉਹਨੇ ਆਪਣਾ ਆਪਾ ਖੋ ਬਹਿਣਾ। ਤੇ ਤੈਨੂੰ ਪਤਾ ਵਾ, ਜਦੋਂ ਘਰੇ ਫਿਰ ਰੌਲਾ ਪੈ ਜੇ ਨਾ, ਤਾਂ ਆਂਢ ਗੁਆਂਢ ਸਵਾਦ ਲੈਣ ਵਾਸਤੇ ਨਾ ਇਕੱਠੇ ਹੋ ਜਾਂਦੇ ਆ।
ਨਹੀਂ ਨਹੀਂ ਵਿੱਕੀ, ਮੈਂ ਨਹੀਂ ਇਕੱਲੀ ਨੇ ਜਾਣਾ ਵੀ।
ਉਹ ਯਾਰ ਮੇਰੀ ਗੱਲ ਸੁਣ, ਤੂੰ ਏਦਾਂ ਕਾਹਤੋਂ ਕਰਨ ਡਈ ਆ? ਵੇਖ, ਤੂੰ ਕੱਲੀ ਹੋਏਗੀ ਨਾ, ਤੇਰੀ ਮੰਮੀ ਨੇ ਤੈਨੂੰ ਗੁੱਸੇ ਜ਼ਰੂਰ ਹੋਣਾ ਵਾ, ਪਰ ਰੌਲਾ ਨਹੀਂ ਪਾਉਣਾ ਹੈਗਾ। ਤੇ ਜੇ ਮੈਂ ਹੋਇਆ ਨਾ, ਹੋ ਸਕਦਾ ਉਹ ਮੇਰੇ ਤੇ ਹੱਥ ਚੁੱਕੇ, ਹੱਥੋਂ ਪਾਈ ਕਰਨ ਡੈ ਪਏ, ਕਿਉਂਕਿ ਉਹਨੂੰ ਮੇਰੇ ਤੇ ਜ਼ਿਆਦਾ ਧਾਪਾ, ਆਪਣੀ ਧੀ ਦਾ ਉਹਨੇ ਘੱਟ ਗੁੱਸਾ ਕਰਨਾ ਵਾ।
ਨਹੀਂ ਵਿੱਕੀ, ਫਿਰ ਇਦਾਂ ਕਰਦੇ ਆ, ਕੋਈ ਨਹੀਂ, ਅਸੀਂ ਫੇਰ ਕਿਸੇ ਦਿਨ ਚੱਲ ਜਾਂਗੇ। ਚਲੋ ਹੁਣ ਆਪਾਂ ਘਰ ਨੂੰ ਜਾਂਦੇ ਆ।
ਤੂੰ ਹੱਦ ਕਰਨ ਡਈ ਆ, ਐਵੇਂ ਡਰੀ ਜਾਨੀ ਆ। ਜੇ ਕੋਈ ਗੱਲਬਾਤ ਹੋ ਗਈ, ਫੋਨ ਤੇਰੇ ਕੋਲ ਹੈਗਾ, ਤੂੰ ਮੈਨੂੰ ਫੋਨ ਕਰਦੀ, ਮੈਂ ਮਿੰਟ ਦੇ ਵਿੱਚ ਉੱਥੇ ਆ ਜਾਣਾ। ਮੈਂ ਕਿਹੜਾ ਵਾਪਸ ਚੱਲਿਆ ਵਾਂ, ਮੈਂ ਇੱਥੇ ਤੇਰੀ ਵੇਟ ਕਰੂੰਗਾ। ਤੂੰ ਟੈਨਸ਼ਨ ਕਾਹਤੋਂ ਲੈਨੀ ਆ?
ਤੂੰ ਨਾ ਕਿਸੇ ਚੀਜ਼ ਦੀ ਪਰਵਾਹ ਕਰ। ਮੈਂ ਇਸੇ ਕਰਕੇ ਕਹਿਣ ਡਿਆ ਵਾਂ ਕਿ ਤੂੰ ਇੱਥੋਂ ਬਹਿ ਕੇ ਚੱਲ ਜਾ ਬੱਸ ਤੇ, ਤੇ ਨਾ ਆਪਾਂ ਬਹੁਤਾ ਜ਼ਿਆਦਾ ਖਲਾਰਾ ਪਾਈਏ। ਸਮਝੀਦਾ ਹੁੰਦਾ ਵਾ ਗੱਲ ਨੂੰ। ਉਹ ਨਾਲੇ ਮੰਮੀ ਤੇਰੀ ਇਕੱਲੀ ਘਰ ਵਾ, ਜੇ ਤੈਨੂੰ ਲੱਗੂਗਾ ਨਾ ਕਿ ਕੋਈ ਉਹੋ ਜਿਹੀ ਗੱਲਬਾਤ ਆ ਤੇ ਮੈਨੂੰ ਬਾਹਰੋਂ ਫੋਨ ਕਰਦੀ, ਮੈਂ ਤੈਨੂੰ ਬਾਹਰੋਂ ਲੈਣ ਆ ਜਾਊਂਗਾ। ਤੂੰ ਟੈਨਸ਼ਨ ਨਾ ਲੈ।
ਵੇਖ ਲਓ ਫਿਰ ਮੇਰਾ ਫੋਨ ਚੁੱਕ ਲਿਓ ਛੇਤੀ।
ਉਹ ਚੁੱਕ ਲੂੰਗਾ, ਦੱਸ ਹੱਦ ਕਰਦੀ ਆ ਤੂੰ, ਦੱਸ ਹੈਂ, ਮੈਂ ਕਿਹੜਾ ਤੈਨੂੰ ਖੂਹ 'ਚ ਧੱਕਾ ਦੇਣ ਡਿਆ ਵਾਂ? ਤੂੰ ਨਾ ਫਿਕਰ ਕਰ। ਬਾਕੀ ਜਿਹੜੀ ਮੈਂ ਤੈਨੂੰ ਗੱਲ ਸਮਝਾਈ ਨਾ, ਤੂੰ ਬਸ ਉਦਾਂ ਹੀ ਕਰੀਂ। ਮੰਮੀ ਆਪਣੀ ਦਾ ਇੱਕ ਵਾਰੀ ਜਿੰਨਾ ਗੁੱਸਾ ਨਾ ਸਾਰਾ ਨਿਕਲ ਲੈਣ ਦੀ, ਉਸ ਤੋਂ ਬਾਅਦ ਚ ਕਰ ਲਈ ਜਿਹੜੀ ਵੀ ਗੱਲ ਕਰਨੀ ਹੋਊਗੀ, ਠੀਕ ਆ?
ਉੱਦਾਂ ਤੁਸੀਂ ਨਾਲ ਜਾਂਦੇ ਤੇ ਗੱਲ ਹੋਰ ਹੋਣੀ ਸੀ। ਇੱਦਾਂ
ਪ੍ਰੀਤੀ, ਗੱਲ ਨੂੰ ਸਮਝ, ਮੈਂ ਨਾਲ ਗਿਆ ਤਾਂ ਸਿਆਪਾ ਪੈ ਜਾਣਾ ਈ ਓ। ਤੇਰੇ ਨਾਲੋਂ ਜ਼ਿਆਦਾ ਉਹਨਾਂ ਨੂੰ ਮੇਰੇ ਉੱਤੇ ਵਾਟਿਆ, ਤੇ ਜਦੋਂ ਮੈਨੂੰ ਉਹਨਾਂ ਨੇ ਵੇਖਿਆ ਉੱਥੇ, ਉਹਨਾਂ ਨੇ ਤਾਂ ਫਿਰ ਬੋਲਣਾ ਹੀ ਆ। ਤੂੰ ਨਾ ਫਿਕਰ ਕਰ, ਨਾ ਫਿਕਰ ਕਰ, ਤੂੰ ਇੱਥੇ ਉਤਰ, ਕੋਈ ਗੱਲ ਨਹੀਂ, ਇੱਥੇ ਬੱਸ ਆਉਣੀ ਆ, ਤੂੰ ਇੱਥੋਂ ਚੜ੍ਹ ਕੇ ਚੱਲ ਜੀ। ਮੈਂ ਗਾਂਹ ਗੱਡੀ ਕਰ ਲੈਣਾ ਵਾ, ਕੋਈ ਪਿੰਡ ਦਾ ਤੁਹਾਡੇ ਨਾਲ ਵੇਖ ਲਿਆ, ਹਾਂ ਤਾਂ ਤੁਹਾਡਾ ਪਿੰਡ ਰਹਿ ਗਿਆ ਵਾ, ਤੇ ਉਤਰ ਜਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਫਿਕਰ ਕਿਉਂ ਕਰਦੀ ਆ? ਜੇ ਕੋਈ ਗੱਲਬਾਤ ਹੋਈ ਫੋਨ ਜ਼ਰੂਰ ਕਰਦੀ ਮੈਨੂੰ, ਇੱਥੇ ਹੀ ਆ ਮੈਂ।
ਇੱਕ ਨਾ ਬੱਦਲ ਨੇ ਹੀ ਸਤਾ ਮਾਰਿਆ ਵਾ, ਕਦੀ ਮੈਂ ਸਰੋਂ ਧੁੱਪੇ ਪਾਉਣੀ ਆ ਤੇ ਕਦੀ ਮੈਨੂੰ ਛਾਵੇਂ ਰੱਖਣੀ ਪੈਂਦੀ ਆ। ਇੱਕ ਤੇ ਆ ਬੱਦਲ ਨੇ ਖਪਾ ਹੀ ਬੜਾ ਮਾਰਿਆ ਵਾ, ਇਹਦਾ ਤਾਂ ਹੀ ਰੱਟਾ ਵਾ ਕਿ ਨਿੱਕੇ ਨਿੱਕੇ ਕੰਮ ਮੁੱਕਦੇ ਵੀ ਨਹੀਂ ਆ। ਚੱਲ ਮਨਾ, ਸਵੇਰ ਦੀ ਲੱਗੀ ਆ, ਬਹਿ ਲਾ ਘੜੀ ਹੁਣ। ਹਾਏ ਹਾਏ, ਆਹ ਕਿਹੜੀ ਤੁਰੀ ਆਉਣ ਡਈ ਮੂੰਹ ਢੱਕ ਕੇ? ਇਹਨੂੰ ਬੜੀ ਕਾਹਲੀ ਪਈ ਆ। ਹਾਏ, ਤੇ ਪ੍ਰੀਤ ਵਾ, ਇਹ ਕਿੱਧਰ ਆ ਗਈ ਆ? ਹਾਏ, ਇਹ ਕਿਤੇ ਮੇਰੇ ਭੇਤ ਹੀ ਨਾ ਖੋਲ ਦੇ। ਹਾਂ ਨੀ ਮੇਰੀ ਧੀ ਆਈ ਆ, ਨੀ ਠੰਡ ਹੀ ਪੈ ਗਈ ਮੈਨੂੰ ਤੇ ਵੇਖ ਕੇ ਕਾਲਜੇ 'ਚ। ਤੇ ਪੁੱਤ ਕੱਲੀ ਆਈ ਤੁਰ ਕੇ, ਪ੍ਰਾਹੁਣਾ ਕਿੱਥੇ ਆ?
ਉਹਨਾਂ ਨੂੰ ਕੰਮ ਪੈ ਗਿਆ ਸੀ ਤੇ ਉਹ ਫਿਰ ਮੈਨੂੰ ਇੱਥੇ ਮੋੜ ਤੇ ਹੀ ਉਤਾਰ ਗਏ ਸੀ।
ਹਾਏ ਹਾਏ, ਦੱਸ ਪਹਿਲੀ ਵਾਰੀ ਆਈ ਆ ਤੇ ਉਹ ਨਾਲ ਆਉਂਦਾ ਹਾਂ, ਉੱਥੇ ਤਾਰ ਕੇ ਕੋ ਚਲ ਗਿਆ ਵਾ।
ਚਲੋ ਕੋਈ ਗੱਲ ਨਹੀਂ, ਜਦੋਂ ਅਗਲੀ ਵਾਰੀ ਆਉਂਗੀ ਫਿਰ ਨਾਲ ਲੈ ਆਵਾਂਗੀ।
ਨਾ ਨੀ ਧੀਏ, ਮੇਰੀਆਂ ਤੇ ਅੱਖਾਂ ਹੀ ਤਰਸ ਗਈਆਂ ਸੀ ਤੈਨੂੰ ਵੇਖਣ ਨੂੰ, ਵੇਖ ਕੇ ਨਾ ਰੂਹ ਖੁਸ਼ ਹੋ ਗਈ ਆ। ਆ ਮੇਰਾ ਪੁੱਤ ਘਰ, ਤੈਨੂੰ ਪਾਣੀ ਪਿਆਲਾਂ।
ਕੋਈ ਨਹੀਂ, ਘਰੇ ਪੀਣੀ ਹੁਣ ਜਾ।
ਫੇਰ ਜਾਵੀਂ ਘਰ, ਇਹ ਵੀ ਤੇਰਾ ਆਪਣਾ ਹੀ ਆ, ਤੇਰੀ ਚਾਚੀ ਦਾ ਘਰ ਆ, ਸੱਤ ਬਗਾਨਾ ਨਹੀਂ ਆ। ਆ ਮੇਰੀ ਲਾਡੋ, ਆ ਜਾ।
ਉਹ ਨਹੀਂ ਨਹੀਂ ਚਾਚੀ ਜੀ, ਆਪਣਾ ਹੀ ਘਰ ਆ, ਮੈਂ ਕਦੋਂ ਕਹਿਣ ਡਈ ਬੇਗਾਨਾ ਵਾ। ਕੋਈ ਨਹੀਂ, ਪਹਿਲਾਂ ਮੈਂ ਮੰਮੀ ਨੂੰ ਮਿਲਣਾ।
ਉਹ ਮੰਮੀ ਨੂੰ ਬਾਅਦ ਚ ਮਿਲ ਲਈ, ਮੰਮੀ ਤੇਰੀ ਮਾਵਾਂ ਦੀ ਬਰੋਬਰ ਆ। ਆ ਮੇਰੀ ਧੀ, ਆ ਜਾ, ਆ ਜਾ, ਘਰ ਆ ਜਾ।